ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਛੋਟੇ ਘਰ ਦੇ ਵਿੱਚ, ਬਾਈ ਜੰਟੇ ਕੇ ਰਹਿਣ ਬਸੇਰੇ ਦੇ ਵਿੱਚ ਆਪਾਂ ਮੌਜੂਦ ਹਾਂ। ਜਾਨਵਰ ਬਾਈ ਹੁਣਾਂ ਦੇ ਕੋਲ ਤਿੰਨ ਆ, ਦੋ ਮੱਝਾਂ ਤੇ ਇੱਕ ਗਾਂ। ਆਪਣੇ ਨਾਲ ਬਾਈ ਮਿੱਤਰੋ ਖਖਰਾਣੇ ਦਾ ਜਾਣਿਆ ਪਹਿਚਾਣਿਆ ਚਿਹਰਾ ਬਾਈ ਹਰਪ੍ਰੀਤ ਹੋਊਗਾ। ਮਿੱਤਰੋ, ਤਹਿਲਕਾ ਮਚਾਇਆ ਹੋਇਆ ਏਰੀਏ ਦੇ ਵਿੱਚ ਇਸ ਗੱਭਰੂ ਨੇ, ਚੰਦਰੇ ਨੇ। ਕਹਿੰਦੇ ਬਾਈ ਹਰਪ੍ਰੀਤ ਦੇ ਕੋਲੋਂ ਮੱਝਾਂ ਲਿਆਈਏ, ਬਾਹਲੀਆਂ ਭਾਅ ਨਾਲ ਲਿਆਉਂਦਾ, ਭਾਅ ਨਾਲ ਲਿਆਉਂਦਾ। ਪਰ ਜਦੋਂ ਮੈਂ ਆਉਣਾ ਉਦੋਂ ਚੰਦਰਾ ਚੰਗੀਆਂ ਚੰਗੀਆਂ ਵੇਚ ਜਾਂਦਾ ਤੇ ਮਾੜੀਆਂ ਲਾ ਦਿੰਦਾ ਮੇਰੇ ਮੱਥੇ। ਪਰ ਅੱਜ ਨਹੀਂ ਬਾਈ, ਅੱਜ ਚੰਗੀਆਂ ਮਈਆਂ ਦਿਖਾਵਾਂਗੇ। ਆਓ ਕਰਦੇ ਗੱਲਬਾਤ ਬਾਈ ਦੇ ਨਾਲ। ਹਰਪ੍ਰੀਤ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਰਬੇ।
ਹੋਰ ਵੀਰੇ, ਘਰ ਪਰਿਵਾਰ?
ਪੂਰੇ ਵਧੀਆ ਵੀਰੇ।
ਸ਼ੁਕਰ ਆ ਵਾਹਿਗੁਰੂ ਦਾ।
ਸ਼ੁਕਰ ਆ, ਚੜ੍ਹਦੀ ਕਲਾ ਮਾਲਕ ਦੀ।
ਚਲੋ ਤੇ ਐਂ ਗੱਲ ਦੱਸੀ ਵੀਰੇ, ਮੈਂ ਤੇਰੇ ਵਰਗੇ ਆਹ ਵਾਲ ਬਣਾਉਣੇ ਆ ਆਪਦੇ ਛੱਲਿਆਂ ਵਾਲੇ, ਕਿੱਥੋਂ ਬਣਾਏ ਸੀ ਇਹ ਵੀਰੇ? ਹੈਂ?
ਇਹ ਜਮਾਂਦਰੂ ਹੀ ਆ ਬਈ।
ਅੱਛਾ, ਜਮਾਂਦਰੋਂ ਹੀ ਆ। ਹੁਣ ਫੇਰ ਕੀ ਕਰਾਂ? ਚੱਲ ਕੋਈ ਨਹੀਂ, ਕਰਾਂਗੇ ਗੱਲਬਾਤ ਇਹ ਵੀ ਕੋਈ। ਤੇ ਆਹ ਮੈਂਹ ਬਾਰੇ ਦੱਸੀ ਬਾਈ, ਕੀ ਡਿਟੇਲ ਆ ਵੀਰੇ?
ਇਹ ਹਲੇ 5-7 ਦਿਨ ਕੱਢਦੀ ਆ, ਦੂਜਾ ਸੂਆ ਸੂੰਦੀ ਆ ਝੋਟੀ।
ਠੀਕ ਹੈ ਵੀਰੇ।
ਹਾਂ, ਸੀਲ ਸਾਊ ਬਹੁਤ ਆ।
ਠੀਕ ਹੈ ਵੀਰੇ।
ਹਾਂ,
ਤੇ ਵੀਰੇ ਕਿੰਨੇ ਦਿਨ, 5-7 ਪਏ ਹਜੇ ਵੀਰੇ?
5-7 ਦਿਨ ਲੈ ਜੂਗੀ ਪੰਜ।
ਤੇ ਸੂਆ ਕਿੰਨਵਾਂ ਸੂੰਦੀ ਆ ਬਲਦ?
ਇਹ ਦੂਜਾ ਸੂਆ ਸੂੰਦੀ ਆ।
ਠੀਕ ਆ। ਅੱਛਾ ਹਰਪ੍ਰੀਤ ਵੀਰੇ, ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕ?
11 ਕਿਲੋ ਦੱਸਿਆ ਬਈ।
ਠੀਕ ਹੈ, ਦੇ ਦੂਗੀ ਇਹਨਾਂ ਤੋਂ ਯਾਰ ਹਨਾ।
ਹਾਂ ਹਾਂ, ਬਹੁਤ ਚੰਗੀ, ਥੱਲੋਂ ਸਾਫ ਸੂਫ ਆ, ਬਾਕੀ ਸੀਲ ਸਾਊ ਆ।
ਥੱਲੋਂ ਵੀ ਚੰਗੀ ਆ, ਸਾਫ ਆ ਯਾਰ ਹਨਾ। ਹਾਂ, ਚੱਲ ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ ਬਾਈ ਅੱਜ ਕੱਲ ਹਨਾ।
ਹਾਂ ਹਾਂ
ਪਹਿਲੇ ਸੂਏ 11 ਬਹੁਤ ਆ।
ਹਾਂ, ਬਹੁਤ 12 ਕਿਲੋ ਦੁੱਧ ਦੇ ਜਾਣਾ ਜੰਟੇ।
ਹਾਂ
ਕਿਹੜੀ ਜ਼ਿਆਦਾ ਦੂਜੇ ਆ।
ਸਾਂਭ ਸੰਭਾਲੋ ਜੀ, ਬਾਕੀ ਸੇਵਾ ਤੇ ਆ ਯਾਰ। ਦੁੱਧ ਤਾਂ ਖੁਰਲੀ ਦੇ ਵਿੱਚ ਆ ਬਾਈ ਹਨਾ। ਹਾਂ ਬਾਈ, ਪਾਵਾਂਗੇ ਨਾ ਫਿਰ ਕਿੱਥੋਂ ਦੇਣਗੀਆਂ ਹਨਾ।
ਚਲੋ ਪਾਵਾਂਗੇ ਨਹੀਂ ਪਰ।
ਆ ਲਓ ਬਾਈ, ਵੇਖੋ ਵੀਰੇ ਕਰਮ ਵਾਲੀ ਥੱਲੋਂ ਹਜੇ ਦਿਨ ਹਫਤਾ ਕੱਢ ਜਾਣਾ ਇਹਨੇ, ਖਿੜ ਜਾਣਾ ਪੂਰੀ ਹਨਾ ਬਾਈ।
ਹਾਂ ਹਾਂ ਹਾਂ, ਬਹੁਤ ਚੰਗੀ ਝੋਟੀ, ਸਾਫ ਸੁਥਰੀ ਬਹੁਤ।
ਬਾਕੀ ਇਹ ਨਾ ਰੀਜਨਲ ਸਿੰਗ ਸੁੰਗ ਸਾਰਾ ਕੁਝ ਤੂੰ ਕਿਹੜਾ ਬਣਵਾਏ ਜਾਂਦੇ ਹਨਾ, ਸਾਰਾ ਕੁਝ ਉਵੇਂ ਹੀ ਹੈ ਜਿਵੇਂ ਪਰਮਾਤਮਾ ਨੇ ਦਿੱਤਾ ਹਨਾ।
ਹਾਂ ਹਾਂ,
ਪੁੜਾ ਪੜਾ ਵੀ ਦਿਖਾ ਦਿੱਤੀ, ਪੱਧਰੀ ਬਹੁਤ ਆ ਉੱਤੋਂ ਝੋਟੀ ਬਾਈ, ਪਲੇਨ ਪਈ ਆ ਸਾਰੀ। ਅੱਛਾ ਵੀਰੇ, ਕਿੰਨੇ ਦੀ ਦੇ ਦਈਏ ਹਰਪ੍ਰੀਤ?
ਮੁੱਲ 96 94 ਦੀ ਦੇ ਦਾਂਗੇ।
ਮੇਰਾ ਮਾਣ ਕੀ ਹੈ ਯਾਰ?
ਮਾਨ ਤੇਰਾ 2000 ਦਾ ਹੋਰ 92,000 ਦੀ ਦੇਣੀ ਹੈ।
ਨਹੀਂ, ਹਜੇ ਮਾਣ ਨਹੀਂ ਕੀਤਾ, ਹਜੇ ਉਹ ਤਾਂ ਨਹੀਂ ਕੀਤਾ ਮਾਣ ਦਾ।
ਨਹੀਂ ਨਹੀਂ, ਮਾਣ ਨਹੀਂ ਕੀਤਾ, ਝੋਟੀ ਖਰੀ ਬਹੁਤ ਚੰਗੀ ਸਾਫ ਸੁਥਰੀ।
ਐਂ ਕਹਦੇ ਵੀਰੇ ਹਰਪ੍ਰੀਤ ਭਾਈ, ਮੇਰੀ ਗੱਲ ਸੁਣ, ਤੂੰ ਵੱਡਾ ਭਾਈ ਆ, ਬਸ ਜਿੰਨੇ ਦੀ ਦੇਣੀ ਹੈ ਜੱਸ
92,000 ਚ ਪਹੁੰਚ ਕਰ ਦਾਂਗੇ, ਆ ਤੇਰਾ ਮਾਨ ਹੋ ਜੂ 100 ਕਿਲੋਮੀਟਰ।
100 ਕਿਲੋਮੀਟਰ ਤੇ ਬਸ ਠੀਕ ਹੈ, ਹੁਣ ਨਹੀਂ ਕਹਿੰਦਾ ਤੈਨੂੰ ਵੀਰੇ। ਅੱਛਾ, 2 ਨੰਬਰ ਤੇ ਬਾਈ ਜਿਹੜੀ
ਹਾਂ, ਇਹ ਤੋਕੜ ਗੱਭਣ ਆ ਬਈ, ਇਹਨੂੰ ਛੇਵਾਂ ਲੱਗਾ ਵਿਆ।
ਕਿੰਨੇ ਚਿਰ ਦੀ ਬਾਈ? ਦੁੱਧ ਵੀਰੇ
ਦੁੱਧ ਤਾਂ 2 ਕਿਲੋ ਹੀ ਆ ਇੱਕ ਡੰਗ, 2 2.5 2 2.5।
ਮਿਲਦੀ ਇੱਕ ਟਾਈਮ ਵਧੀਆ। 6ਵਾਂ ਮਹੀਨਾ ਲੱਗਾ ਹੈ।
ਹਾਂ,
ਠੀਕ ਹੈ ਵੀਰੇ, ਕਿੰਨੇ ਦੀ ਦੇ ਦਈਏ ਹਰਪ੍ਰੀਤ ਬਾਈ?
ਇਹਦਾ ਮੁੱਲ 66 ਆ, 64 ਦੀ ਦੇ ਦਾਂਗੇ।
ਮੇਰਾ ਮਾਣ
100 ਕਿਲੋਮੀਟਰ ਵੱਟ ਪਹੁੰਚ ਫਰੀ।
63 ਰਹਿ ਗਿਆ ਫਿਰ।
ਹਾਂ
ਤੇ ਜੇ ਕੋਈ ਆਖੇ ਵੀ ਇਹ ਆਪੇ ਲੈ ਜਾਂਗੇ, ਫਿਰ ਮਾਣ ਕਰ ਦਾਂਗੇ ਉਹ ਜਿਹਾ ਹਨਾ।
ਹਾਂ, ਫੇਰ ਉਹ ਜਮਾ।
ਠੀਕ ਹੈ। ਅੱਛਾ, ਸੂਏ ਦੂਜੇ ਲਈ ਗੱਭਣ ਵੀਰੇ?
ਹਾਂ, ਦੂਜੇ ਲਈ।
ਠੀਕ, ਚੰਗੀ ਆ, ਕੱਢੀ ਬਾਹਰ ਨੂੰ ਵੀਰੇ। ਦੁੱਧ ਮੈਂ ਤਾਂ ਵਾਧੂ ਹਰਪ੍ਰੀਤ ਬਾਈ ਕਿ ਨਹੀਂ?
ਹਾਂਜੀ,
ਵਾਧੂ ਦੁੱਧ ਮੈਂ ਤਾਂ ਨਾ ਯਾਰ।
ਨਹੀਂ ਇਹ ਦੁੱਧ ਤਾਂ ਸੀਗਾ ਯਾਰ, ਮੇਰੇ ਕੋਲ ਆ ਕੇ ਥੋੜਾ ਜਿਹਾ ਉੱਪਰਾ ਕਰ ਗਈ। ਹਾਂ
ਠੀਕ ਹੈ ਵੀਰੇ। ਨਹੀਂ ਠੀਕ ਹੈ ਵੱਡੇ ਵੀਰੇ, ਚੰਗੀ ਆ ਯਾਰ ਜਿੰਨੀ ਹੈਗੀ ਹਨਾ।
ਹਾਂ,
ਬਾਕੀ ਸਾਫ ਸੁਥਰੀ ਵੀ ਬਹੁਤ ਆ ਯਾਰ।
ਹਾਂ, ਮੇਰੇ ਕੋਲ ਆ ਕੇ ਚਿੱਤ ਜਿਹਾ ਨਹੀਂ ਲਾਇਆ ਇਹਨੇ, 2 ਦਿਨ ਹੋ ਗਏ।
ਹੌਲੀ ਹੌਲੀ ਹੋ ਜੂਗੀ ਨਾ ਸੈੱਟ।
ਹਾਂ,
ਟਾਈਮ ਤਾਂ ਲੱਗੂਗਾ ਇਹਨੂੰ। ਅੱਛਾ ਹਰਪ੍ਰੀਤ ਵੀਰੇ, ਚਾਪਾ ਦੇ ਦਿਆਂਗੇ 64,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਫ੍ਰੀ।
ਹਾਂ, 64,000 ਚ 100 ਕਿਲੋਮੀਟਰ।
64,000 ਦੇ। ਅੱਛਾ ਵੀਰੇ, ਬਾਈ ਜਿਹੜੀ 3 ਨੰਬਰ ਤੇ ਗਾਂ ਬਾਈ, ਜੰਟੇ ਸਾਈਡ ਦੇ ਦੀ ਮਾੜੀ ਜਿਹੀ ਵੀਰ ਆਪਣੀ ਜਿਹੜੀ ਗਾਂ, ਇਹਦੇ ਬਾਰੇ ਦੱਸੋ।
ਇਹ ਬਈ ਦੂਜਾ ਸੂਆ ਸੂੰਦੀ ਆ।
ਸੂਣ ਵਾਲੀ ਆ ਹਜੇ ਵੀਰੇ?
ਹਾਂ, ਸੂਣ ਵਾਲੀ ਆ।
ਕਿੰਨੇ ਦਿਨ ਲੈ ਜੂਗੀ ਹਰਪ੍ਰੀਤ ਵੀਰੇ?
ਇਹ ਹਲੇ ਲੈ ਜੂ ਦਿਨ 10।
ਲੈ ਜੂਗੀ ਹਨਾ? ਦੁੱਧ ਤਾਂ ਦੇ ਦੂ 17-18 ਕਿਲੋ ਵੀ।
ਹਾਂ, ਆਰਾਮ ਨਾਲ, ਆਰਾਮ ਨਾਲ।
ਵਾਕਈ ਬਈ ਹਨਾ ਲੇਵੇ ਭਾਂਡੇ ਵਾਲੀ ਆ।
ਹਾਂ,
ਦੀਪ ਦੁੱਧ ਵਾਲੀ ਗਾਂ ਯਾਰ, ਜਿਹੜੀ ਗੱਲ ਹਨਾ। ਥਣ ਤੁਹਾਨੂੰ ਵੇਖੀ ਵਾਲ ਢੇਲਾ ਬਹੁਤ ਪਈਆਂ ਦਾ, ਬਣੂ ਚੰਗੀ ਥੱਲੋਂ।
ਹਾਂ ਹਾਂ, ਬਹੁਤ। ਹਾਂ, ਬਣਦੀ ਬਹੁਤ ਆ।
ਨਹੀਂ ਠੀਕ ਆ ਵੀਰੇ, ਠੀਕ ਆ। ਅੱਛਾ ਇਹ ਹਰਪ੍ਰੀਤ ਕਿੰਨੇ ਦੀ ਵੀਰੇ?
ਇਹਦਾ ਮੁੱਲ 56 54,000 ਦੀ ਦੇ ਦਾਂਗੇ।
ਮੇਰਾ ਮਾਣ
100 ਕਿਲੋਮੀਟਰ ਵਾਟ ਪਹੁੰਚੇ ਦੀ ਵੀ।
ਮੈਨੂੰ ਕਹੇ ਤੇ ਪਾਣੀ ਇੰਨੀ ਦੂਰ ਛੱਡ ਕੇ ਚੰਦਰਾ ਲੈ ਆਏਗਾ ਬਾਅਦ ਚ।
ਹੈ,
ਮੈਨੂੰ ਐਂ ਕਹੀ ਨਾ ਤੈਨੂੰ 100 ਕਿਲੋਮੀਟਰ ਛੱਡ ਆਊਂ, 100 ਕਿਲੋਮੀਟਰ ਮੈਂ ਕਿੱਥੋਂ ਆ ਜਾਊਂਗਾ 100 ਕਿਲੋਮੀਟਰ?
100 ਕਿਲੋਮੀਟਰ ਵਾਟ ਪਹੁੰਚ ਫ੍ਰੀ ਕਰ ਦਾਂਗੇ ਆਪਾਂ।
ਅੱਛਾ ਪਹੁੰਚ ਕਿਆ ਕਰਨਾ ਤੂੰ ਕਿ ਤੇਰਾ ਮਾਣ 100 ਕਿਲੋਮੀਟਰ, 100 ਕਿਲੋਮੀਟਰ, ਮੈਂ ਇੰਨੀ ਦੂਰ ਚਲਾ ਗਿਆ ਕਿਵੇਂ ਆਉਂਗਾ? ਹਾਂ, ਤੇ ਨੰਬਰ ਦੱਸੀ ਬਾਈ।
86998 87887।
ਹਾਂ, ਇੱਕ ਵਾਰੀ ਹੋਰ ਆਉਣ।
86998 87887।
ਠੀਕ ਹੈ ਬਾਈ। ਇਹ ਵੀਰੇ ਬਾਈ ਦੇ ਕੋਲੇ ਪਸ਼ੂ ਸੀਗੇ ਬਾਈ ਹਰਪ੍ਰੀਤ ਦੇ ਵੀਰੇ ਦੇ ਕੋਲੇ, ਤਿੰਨਾਂ ਜਾਨਵਰਾਂ ਦੀ ਡਿਟੇਲ ਲੈਤੀ ਹੈ, ਹਰ ਇੱਕ ਪੱਖ ਤੋਂ ਤਸੱਲੀ ਕਰਨਾ ਵੀਰੇ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਤੇ ਬਾਕੀ ਇੱਕ ਗੱਲ ਹੋਰ ਆ ਵੀਰੇ, ਚੈਨਲ ਨੂੰ ਹੁਣ ਥੋੜ੍ਹਾ ਜਿਹਾ ਖਿੱਚ ਕੇ ਸਬਸਕ੍ਰਾਈਬ ਕਰਾ ਦਿਓ, ਕਿਉਂਕਿ ਆਪਣੀ ਜਿਹੜੀ ਮੰਜ਼ਿਲ ਹੁੰਦੀ ਆ ਹਰ ਇੱਕ ਯੂਟਿਊਬਰ ਦੀ ਉਹ ਨੇੜੇ ਹੁੰਦੀ ਆ, ਤੇ ਆਪਾਂ ਵੀ ਤੁਹਾਡੀਆਂ ਦੁਆਵਾਂ ਦੇ ਸਦਕਾ ਬਸ ਨੇੜੇ ਆ ਬਿਲਕੁਲ ਇੱਕ ਮੰਜ਼ਿਲ ਦੇ, ਉਹ ਜਲਦੀ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਵੀਰੇ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਦਿਲੋਂ ਪਿਆਰ ਕਰਦੇ ਆ। ਕਿਸੇ ਦਾ ਫੋਨ ਨਾ ਚੱਕਿਆ ਜਾਂਦਾ ਹੋਵੇ ਜਾਂ ਕਿਸੇ ਦੇ ਕੋਲੇ ਪਹੁੰਚਿਆ ਨਾ ਜਾਂਦਾ ਹੋਵੇ, ਉਹਦੇ ਲਈ ਬਾਈ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ ਵਾਂ, ਕਿਉਂਕਿ ਮੇਰੀ ਮਜਬੂਰੀ ਇਹ ਆ ਵੀ ਕਈ ਵਾਰੀ ਐ ਹੋ ਜਾਂਦਾ ਵੀਰੇ, ਘਰ ਦੇ ਵਿੱਚ ਕੰਮ ਕਰਦੇ ਆ, ਮੋਬਾਇਲ ਚਾਰਜਰ ਲੱਗੇ ਤੋਂ ਨਹਾਉਣ ਦੇ ਚੱਕਰ ਵਿੱਚ ਫੋਨ ਨਹੀਂ ਚੱਕੇ ਜਾਂਦੇ ਵੀਰੇ, ਫੋਨ ਕਈ ਵਾਰੀ ਯਕਦਮ ਹੀ ਜ਼ਿਆਦਾ ਆ ਜਾਂਦੇ ਆ। ਮੈਂ ਹੱਥ ਜੋੜ ਕੇ ਤੂੰ ਨਿਮਾਣਾ ਜਿਹਾ ਤੁਹਾਡਾ ਭਰਾ ਵਾ, ਮੈਂ ਕਿਸੇ ਵੀ ਹੰਕਾਰ ਦੇ ਵਿੱਚ ਨਹੀਂ ਇਹ ਗੱਲ ਕਹਿੰਦਾ ਵੀਰੇ, ਇਹ ਬੇਨਤੀ ਕਰਦਾ ਜਿੰਨਾ ਭਰਾਵਾਂ ਤੇ ਕਦੇ ਗੱਲ ਨਾ ਹੋਵੇ ਵੀਰੇ, ਬਸ ਜਲਦੀ ਇੱਕ ਨੰਬਰ ਹੋਰ ਲਾਂਚ ਕਰਦਾ ਵਾਂ ਇੱਕ, ਉਹ ਨੰਬਰ ਤੇ ਵੀ ਤੁਸੀਂ ਲਾ ਲਿਆ ਕਰਿਆ ਜੇ ਫੋਨ, ਫਿਰ ਤੁਹਾਡੀ ਗੱਲ ਆ ਜਿਹੜੀ ਉਹ ਹੁੰਦੀ ਰਹੂਗੀ ਆਪਾਂ ਨਾਲ। ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।